ਮੈਂ ਸਰਵਣ ਸਿੰਘ ਪੰਧੇਰ ਬੋਲਦਾ ਜੀ। ਇਸ ਵੇਲੇ ਰੇਲ ਟਰੈਕ ਆ ਪਿੱਛੇ ਸਾਡੇ ਦਿਖ ਰਿਹਾ ਦੇਵੀਦਾਸਪੁਰਾ, ਤੇ ਇੱਥੇ ਅਸੀਂ ਆ ਕੇ ਬਹਿ ਗਏ ਆ। ਸਾਨੂੰ ਇਹ ਆ ਵੀ ਡੀਸੀ ਤੇ ਐਸਐਸਪੀ ਪਹੁੰਚੇ ਆ ਗੱਲਬਾਤ ਕਰਨ ਨੂੰ, ਚੰਗੀ ਗੱਲ ਆ। ਤੇ ਇੱਥੇ ਅਸੀਂ ਆ ਦੇਖੋ, ਇਹਦੇ ਥੱਲੇ ਜਦੋਂ ਇਨਫੋਰਮੇਸ਼ਨ ਸਾਨੂੰ ਮਿਲ ਗਈ ਸੀਗੀ ਘੰਟਾ ਪਹਿਲੋਂ, ਤੇ ਅਸੀਂ ਟੈਂਟ ਵਿਖਾ ਦੂੰ ਮੁੰਡਾ, ਆ ਸਟੇਜ ਲੱਗ ਗਈ ਆ, ਸਾਡੇ ਸਪੀਕਰ ਲੱਗ ਰਹੇ ਆ, ਆ ਚਾਨਣੀ ਵਗੈਰਾ ਲਾ ਰਹੇ ਆ। ਔਰ ਇਸ ਕਰਕੇ ਲਾ ਰਹੇ ਆ ਵੀ ਸਰਕਾਰ ਸਾਡੇ ਨਾਲ ਬਹਿ ਕੇ ਮਸਲਿਆਂ ਦਾ ਹੱਲ ਕਰ ਲਵੇ। ਪਰਾਲੀ ਵਾਲਾ ਮੁੱਦਾ, ਇਹ ਤੋਂ ਅਗਾਂਹ ਜਿਵੇਂ ਜਿਹੜੀ ਬਾਸਮਤੀ ਆ ਹਲੇ ਕਿੰਨੀ ਡਾਊਨ ਵਿਕ ਰਹੀ ਹੈਗੀ ਆ, ਡੀਏਪੀ ਵਾਲਾ ਮੁੱਦਾ, ਭਾਰਤਮਾਲਾ ਯੋਜਨਾ 'ਚ ਜਿਹੜੀ ਧੱਕੇ ਨਾਲ ਸੜਕਾਂ ਨਿਕਲ ਰਹੀਆਂ ਹੈਗੀਆਂ, ਅਵਾਰਾ ਪਸ਼ੂਆਂ ਦਾ ਸਵਾਲ ਹੈਗਾ, ਨਸ਼ਿਆਂ ਦੀ ਗੱਲਬਾਤ ਹੈਗੀ ਆ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ, ਨੌਕਰੀਆਂ ਦਾ, ਜਿਹੜੇ ਜ਼ਖਮੀ ਉਹਨਾਂ ਨੂੰ ਨੌਕਰੀਆਂ ਦਾ ਮਸਲੇ ਦਾ ਹੱਲ ਹੈਗਾ। ਤਾਂ ਜੇ ਨਾ ਮੰਨਣਗੇ ਤਾਂ ਫਿਰ ਨਾਲ ਹੀ ਰੇਲ ਟਰੈਕ ਹੈ, ਫਿਰ ਮਜਬੂਰਨ ਰੇਲ ਟਰੈਕ ਤੇ ਆਪਾਂ ਚੜਾਂਗੇ। ਇਹ ਇਨਫੋਰਮੇਸ਼ਨ ਦੇਣੀ। ਦੂਸਰਾ, ਅੱਜ ਕੇਂਦਰ ਸਰਕਾਰ ਨੇ ਰਾਜਪੁਰੇ ਤੋਂ ਕੁਝ ਕਿਸਾਨ ਵਾਪਸੀ ਵਾਸਤੇ ਚੜੇ ਸੀਗੇ ਅੰਮ੍ਰਿਤਸਰ ਨੂੰ ਆਉਣ ਵਾਸਤੇ, ਤੇ ਜਦੋਂ ਸਟੇਸ਼ਨ ਤੋਂ ਗੱਡੀ ਚੱਲ ਗਈ, ਅੱਗੇ ਜਾ ਕੇ ਚੈਨ ਖਿੱਚ ਕੇ ਆਰਪੀਐਫ ਦੇ ਜਵਾਨਾਂ ਨੇ 10-12 ਕਿਸਾਨਾਂ ਨੂੰ ਜਬਰਨ ਲਾਹ ਦਿੱਤਾ ਗਿਆ ਗੱਡੀ ਤੋਂ। ਇਹ ਸਾਰਾ ਕੁਝ ਹਰਿਆਣੇ ਦੀ ਇਲੈਕਸ਼ਨ ਕਰਵਾ ਰਹੀ ਆ, ਤੋ ਇਸ ਕਰਕੇ ਇਹਦੀ ਨਿੰਦਾ ਕਰਦੇ ਹਾਂ, ਅੱਜ ਵੀ ਮਸਲਾ ਰੱਖਾਂਗੇ। ਸਟੇਸ਼ਨ ਤੋਂ ਕਾਂਹ ਕਿਉਂ ਲਾਇਆ ਗਿਆ? ਵੀ ਸਟੇਸ਼ਨ ਤੇ ਤਾਂ ਸੀਸੀਟੀਵੀ ਲੱਗੇ ਹੋਣੇ ਆ, ਵੀ ਵਿੱਚ ਆ ਨਾ ਜਾਣ, ਵੀ ਧੱਕੇ ਨਾਲ ਕਿਸਾਨਾਂ ਨੂੰ ਲਾਹਿਆ ਜਾ ਰਿਹਾ। ਤੋ ਇੰਨੀਆਂ ਹੋਸ਼ੀਆਂ ਹਰਕਤਾਂ ਦੇ ਉੱਤੇ ਜਿਹੜਾ ਵਾ ਕੇਂਦਰ ਸਰਕਾਰ ਆ ਗਈ ਆ ਤੇ ਚੇਤਾਵਨੀ ਦਿੰਦੇ ਵੀ ਪੱਕੀਆਂ ਰੇਲਾਂ ਨਾ ਜਾਮ ਕਰਵਾ ਲਿਓ। ਧੰਨਵਾਦ।